ਰਨ ਮਸੀਹ ਪਿੰਡ ਲੁਕਮਾਨੀ ਜ਼ਿਲ੍ਹਾ ਗੁਰਦਾਸਪੁਰ ਦਾ ਮੈਂ ਰਹਿਣ ਵਾਲਾ ਸਾਰੇ ਟਰੈਵਲ ਏਜੰਟ ਸੁਨੀਲ ਮਸੀਹ ਜਿਹਦਾ ਕਿ ਦਫ਼ਤਰ ਆ ਬਟਾਲੇ 35 ਨੰਬਰ ਦੁਕਾਨ ਉਦੀ ਸਰ ਧਰਮ ਸਿੰਘ ਮਾਰਕੀਟ ਸਰ ਉਹਨੇ ਮੇਰੇ ਨਾਲ 2 ਲੱਖ 7000 ਰੁਪਏ ਠੱਗੀ ਕੀਤੀ ਸੀ ਉਹਨੇ ਮੈਨੂੰ ਕਿਹਾ ਕਿ ਤਨਵਰਮੀਨਿਆ ਕੰਟਰੀ ਭੇਜਾਂਗੇ ਜਿੱਥੇ ਕਿ 50 ਤੋਂ 60000 ਰੁਪਏ ਖਰਚੇ ਲੱਗੇਗੀ ਤੇ ਸਰ ਜਦੋਂ ਮੈਂ ਉੱਥੇ ਗਿਆ ਤੇ ਉੱਥੇ ਮੈਂ ਗਿਆ ਤੇਰਾ ਪਾਟਰਨ ਗੱਡੀ ਮਣੀ ਸਰ ਉਹਨਾਂ ਮੈਨਰਪੋਰਟ ਤੇ ਖੜਿਆ ਤੇ ਉੱਥੇ ਆਕਮ ਨੇ ਇੱਕ ਹੋਟਲ ਚ ਰੱਖਤਾ ਰੱਖਿਆ ਉਹਨਾਂ ਕਹਿੰਦੇ ਵੀ ਇੱਥੇ ਰਹਿ ਦੋ ਤਿੰਨ ਦਿਨ ਤੇਰਾ ਦੇਖਦੇ ਆ ਤੇ ਸਰ ਜਦੋਂ ਦੋ ਤਿੰਨ ਦਿਨ ਹੋਏ ਤੇ ਮੈਂ ਉਹਨਾਂ ਨੂੰ ਕਿਹਾ ਵੀ ਸਰ ਮੇਰੇ ਕੁਝ ਕਰੋ ਮੇਰਾ ਵਰਕ ਪਰਮਟ ਲਵਾ ਦਿਓ ਜਾਂ ਕੰਮ ਦੋ ਮੈਨੂੰ ਸਰ ਉਹ ਮੈਂ ਕਿ ਦੋ ਰੋਜ਼ ਹੀ ਲੱਗ ਪਿਲੰਦੇ ਦਿਨ ਦਵਾਉਣੇ ਅੱਜ ਦੋਨੇ ਕੱਲ੍ਹ ਦਵਾਉਣੇ ਆ ਸਰ ਹੱਦ ਤੱਕ ਉਹਨਾਂ ਨੇ ਮੈਂ ਕਿਹਾ ਮੈਂ ਭਾਜ ਦੱਸੋ ਮੈਨੂੰ ਗੱਲ ਕੀ ਆ ਤੇ ਸਰ ਜਰਨ ਪੁੱਛਿਆ ਕਿਹਿੰਦੇ ਵੀ ਇੱਥੇ ਕੋਈ ਕੰਮ ਕੁੰਮ ਨਹੀਂ ਹੈਗਾ ਜੇ ਤੈਨੂੰ ਕੰਮ ਮਿਲਦਾ ਤੇ ਕਰ ਲਾ ਵਰਕ ਪਰਮਟ ਤੇਰਾ ਕੋਈ ਕੋਈ ਨਹੀਂ ਲੱਗਣਾ ਇੱਥੇ ਹੈਗਾ ਸਰ ਉਹਨਾਂ ਨੇ ਬਥੇਰੀ ਰਿਕਵੈਸਟ ਕੀਤੀ ਤੇ ਉਹ ਨੰਨਾ ਹਰਸਮੈਂਟ ਸ਼ੁਰੂ ਕਰਨੀ ਕਰ ਦਿੱਤੀ ਸਰ ਮੈਂ ਤੁਹਾਨੂੰ ਦੱਸਣਾ ਪੀਉ ਜਿਹੜੇ ਨੇ ਬੌਂਸਰ ਰੱਖੇ ਉੱਥੇ ਬੌਂਸਰਾਂ ਸਮੇਤ ਸਾਰੋ ਨਾਲ ਮੈਨੂੰ ਨਾ ਟੌਰਚਰ ਕਰਨਾ ਡੇਲੀ ਸਰ ਆਖਤਨ ਮੈਂ ਦੱਸਣਾ ਜੀ ਆਹ ਦੇਖੋ ਸਰ ਇਹ ਏਜੈਂਟ ਆ ਨਾਲ ਬੌਂਸਰ ਰੱਖੇ ਨੇ ਦੋ ਕਿੱਦਾਂ ਟੌਰਚਰ ਕਰਦੇ ਨੇ ਸਰ ਮਾਰਕ ਟਾਈ ਕਰਨੀ ੱਟਕੇ ਮਾਰਨੇ ਥੋਡ ਮਾਰਨੇ ਗਾਲਾਂ ਕੱਢਣੀਆਂ ਸਰ ਮੈਨੂੰ ਬਹੁਤ ਜ਼ਿਆਦਾ ਹਰਸਮੈਂਟ ਕਰਨੀ ਨਾਲ ਡੇਲੀ ਕਰਨੀ ਤੇ ਫਿਰ ਉਹਨਾਂ ਸਰ ਮੇਰੇ ਕੋਲ ਪੈਸੇ ਵੀ ਹੋਏ 200 ਰੁਪਈਆ ਮੇਰੇ ਕੋਲ ਡਾਲਰ ਹੀ ਕਹਿੰਦੇ 250 ਰੁਪਈਆ 250 ਡਾਲਰ ਕਿਨੇ ਵੀ ਇੰਡੀਆ ਤੋਂ ਲੈ ਕੇ ਉਹਨਾਂ ਸਰ ਉਹ ਵੀ ਖੋਲਿਆ ਮੇਰਕੋ ਮੇਰਾ ਪਾਸਪੋਰਟ ਵੀ ਖੋਲਿਆ ਕਹਿੰਦੇ ਤੇਰਾ ਵਰਕ ਪਰਮਿਟ ਲੱਗਣਾ ਕੋਈ ਸਰ ਮੇਰਾ ਵਰਕ ਪਰਮਿਟ ਵਰਕ ਪਰਮਿਟ ਨਹੀਂ ਲਵਾਇਆ ਸਰ ਮੈਂ ਦਿੱਲੀ ਉਹਨਾਂ ਨੇ ਕਹਣਾ ਮੇਰਾ ਕੁਝ ਨਾ ਕੁਝ ਕਰੋ ਕਿੰਨੀ ਦਿਨ ਉੱਥੇ ਰਿਹਾ ਸਰ ਮੈਂ 15 ਦਿਨ ਰਿਹਾ ਉੱਥੇ 15 ਦਿਨ ਸਰ ਉਹਨਾਂ ਨੇ ਬਹੁਤ ਜ਼ਰਾ ਤੰਗ ਪਰੇਸ਼ਾਨ ਕੀਤਾ ਤੇ ਫਿਰ ਸਰ ਉਹ ਮੈਨੂੰ ਕਹਿੰਦੇ ਜੇ ਤੂੰ ਇੰਡੀਆ ਜਾਣਾ ਚਾਹੁੰਦਾ ਚੱਲ ਜਾ ਤੇ ਕਹਿੰਦੇ ਵੀ ਜੇ ਤੂੰ ਇੰਡੀਆ ਜਾਣਾ ਆ ਤੇ ਇੱਥੇ ਲੈ ਕੇ ਜਾ ਵੀ ਮੈਂ ਏਜੰਟ ਦੀ ਕੋਈ ਜੋ ਮੈਨਰੇ ਮੈਂ ਆਪਣੀ ਜੋ ਮੇਰੇ ਤੇ ਚੱਲਾਂ ਸਰ ਫਿਰ ਮੈਂ ਫਸੇ ਨੂੰ ਉੱਥੇ ਲਿਖ ਲਿਖ ਕੇ ਆਉਣਾ ਪਿਆ ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟ ਕੀਤੀ ਉਹਨਾਂ ਨੇ ਮੈਨੂੰ ਪੈਸੇ ਉਹਨਾਂ ਨੇ ਤੇ ਵਾਪਸ ਭੇਜ ਦੇ ਨਹੀਂ ਸਰ ਮੈਂ ਕੋਲੋਂ ਕਰਾਈ 45000 ਰੁਪਏ ਟਿਕਟ ਕਰਵਾਈ ਕਰਵਾਈ ਕੋਲੋਂ ਨਾਲੇ ਕਿ ਉਹਨਾਂ ਨੇ ਪੈਸੇ ਕੋਲ ਨਹੀਂ ਕੋਲੇ ਪੈਸੇ ਹਾਂਜੀ ਹਾਂਜੀ ਸਰ ਉਹਨਾਂ ਪੈਸੇ 20000 ਰੁਪਏ ਜਿਹੜੇ ਮੈਥੋਂ ਖੜੇ ਇੰਡੀਆ ਜਦੋਂ ਮੈਂ ਗਿਆ ਹਾਂ ਉਹ ਖੋਲੇ ਹੀ ਮੇਰਾ ਨਾ ਪੈਸੇ ਤੇ ਪਾਸਪੋਰਟ ਪਾਸਪੋਰਟ ਹਾਂਜੀ ਟਿਕਟ ਦੇ ਪੈਸੇ ਕਿੱਦਾਂ ਹੈ ਟਿਕਟ ਦੇ ਪੈਸੇ ਸਾਰੇ ਮੈਂ ਘਰੋਂ ਕਰਵਾਈ ਟਿਕਟ ਘਰੋਂ ਕਰਵਾ ਕੇ ਫਿਰ ਮੈਂ ਇੰਡੀਆ ਵਾਪਸ ਆਇਆ ਤੇ ਸਾਜ ਜਦ ਮੈਂ ਵਾਪਸ ਆਇਆ ਤੇ ਮੈਂ ਏਜੰਟ ਨੂੰ ਡੇਲੀ ਫੋਨ ਕਰਨਾ ਤੇ ਯਾਰ ਮੇਰਾ ਕੋਈ ਨਾ ਕੋਈ ਹੱਲੇ ਦੇ ਪੈਸੇ ਦੇ ਮੇਰੇ ਜਿੰਨੇ ਤੇ ਲੱਗੇ ਤੂੰ ਰੱਖ ਲਾ ਸਾਰੇ ਮੈਨੂੰ ਰੋਜ਼ ਹੀ ਲਾਰੇ ਲੱਪੇ ਲਾਉਣੇ ਅੱਜ ਦੇ ਨਾਲ ਕੱਲ ਦਿੰਨਾ ਤੇ ਸਾਰ ਕੋਈ ਨਹੀਂ ਨੇ ਫਿਰ ਸਾਰ ਮਹਾਰਤ ਤੱਕ ਫਿਰ ਨਾ ਥਾਣਾ ਐਨ ਆਰ ਆਈ ਵਿੰਗ ਉਥੇ ਸਾਰ ਕੰਪਲੇਂਟ ਕੀਤੀ ਫਿਰ ਜਿਹੜਾ ਕਿ ਪੁਲਿਸ ਨੂੰ ਮਾਮਲਾ ਦਰਜ ਕਰ ਲਿਆਗਾ ਮਾਮਲਾ ਦਰਜ ਹੋ ਗਿਆ ਜੀ ਜੀ ਹਾਂਜੀ ਕਿਹੜੀ ਕਿਹੜੀ ਧਾਰਾ ਹੋ ਗਈ ਧਾਰ IBC 406 420 ਇਮੀਗ੍ਰੇਸ਼ਨ ਐਕਟ 24 ਸਾਰੇ ਇਹਦੀ ਤਰ੍ਹਾਂ ਲੱਗੀਆਂ ਜਿਹੜੀਆਂ ਕੀ ਮੰਗ ਕਰਦੇ ਹੋ ਮੰਗ ਸਾਰੇ ਇਹੋ ਕਰਨੇ ਪ੍ਰਸ਼ਾਸਨ ਇਹੋ ਮੰਗ ਕਰਨਾ ਵੀ ਜਿਹੜਾ ਦੋਸ਼ੀ ਨੂੰ ਫੜ ਕੇ ਸਗੋਂ ਸਗੋਂ ਸਜ਼ਾ ਦਿੱਤੀ ਜਾ ਤੇ ਮਨਨ ਇਨਸਾਫ ਦਵਾਇਆ ਜਾਵੇ ਤਾਂ ਕਿ ਹੋਰ ਵੀ ਕਿਸੇ ਨਾਲ ਇਹ ਠੱਗੀ ਨਾ ਵਾ ਸਕੇ ਜਿਹੜੇ ਨੌਜਵਾਨਾਂ ਨੂੰ ਬਾਹਰ 도ੜਨ ਦੀ ਕਰਦੇ ਆਏ ਜਿਹੜੇ ਨੂੰ ਵੈਰੀਫਾਈ ਨਹੀਂ ਕਰਦੇ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ ਜੀ ਹਾਂ ਜੀ ਸਰ ਮੈਂ ਕਹਿਣਾ ਚਾਹੁੰਦਾ ਵੀ ਇਹ ਮੇਰੇ ਤੋਂ ਸਿੱਖ ਲੈਣਾ ਵੀ ਜਿਹੜੇ ਵੀ ਕੰਟਰੀ ਜਾਣਾ ਪਹਿਲਾਂ ਚੰਗੀ ਤਰ੍ਹਾਂ ਵੈਰੀਫਾਈ ਕਰ ਲੋ ਏਜੰਟ ਦਾ ਪਤਾ ਕਰੋ ਕਿ ਕੀ ਪਸ਼ੋਕੜਿਆ ਕਿਦਾਂ ਦਾ ਬੰਦਾ ਉਹ ਚੰਗੀ ਤਰ੍ਹਾਂ ਵੈਰੀਫਾਈ ਕਰਨਾ ਚਾਹੀਦਾ ਉਹਨਾਂ ਨੂੰ